ਪਿੱਛੇ ਜਿਹੇ ਪੰਜਾਬ ਕਾਂਗਰਸ 'ਚ 2-3 ਡਿਵੈਲਪਮੈਂਟਸ ਹੋਈਆਂ ਨੇ... ਵੈਸੇ ਤਾਂ ਇਹ ਪਾਰਟੀ ਦੇ ਅੰਦਰੂਨੀ ਮਸਲੇ ਨੇ... ਪਰ ਕਿਉਂਕਿ ਇਹ ਪੰਜਾਬ ਦੇ ਲੋਕਾਂ ਨਾਲ ਸੰਬੰਧਿਤ ਨੇ, ਮੈਂ ਉਹਨਾਂ ਉੱਤੇ ਟਿੱਪਣੀ ਕਰਨੀ ਜ਼ਰੂਰੀ ਸਮਝਦਾ। ਸ਼ਨੀਵਾਰ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਨਵੀਂ ਲਿਸਟ ਜਾਰੀ ਕੀਤੀ... ਇਸ jumbo ਲਿਸਟ ਵਿੱਚ 36 ਮੀਤ ਪ੍ਰਧਾਨ, 96 ਜਨਰਲ ਸਕੱਤਰ ਤੇ ਕੁਝ ਹੋਰ ਅਹੁਦੇਦਾਰ ਐਲਾਨੇ ਗਏ... ਇਸ ਲਿਸਟ ਵਿੱਚ ਪਰਿਵਾਰਵਾਦ ਦਾ ਪੂਰਾ ਬੋਲਬਾਲਾ। ਅਮਰਿੰਦਰ ਸਿੰਘ ਦੇ ਆਪਣੇ ਪਰਿਵਾਰ ਦੇ ਉਹਨਾਂ ਤੋਂ ਇਲਾਵਾ 3 ਮੈਂਬਰ ਨੇ... ਉਹਨਾਂ ਦੇ ਘਰੋਂ ਪ੍ਰਨੀਤ ਕੌਰ ਪਰਮਾਨੈਂਟ ਇਨਵਾਈਟੀ, ਬੇਟਾ ਰਣਇੰਦਰ ਤੇ ਭਰਾ ਮਾਲਵਿੰਦਰ ਸਪੈਸ਼ਲ ਇਨਵਾਈਟੀ ਨੇ... ਪਤਾ ਨਹੀਂ ਬੇਟੀ ਨੂੰ ਕਿਉਂ ਬਾਹਰ ਰਹਿਣ ਦਿੱਤਾ... ਇਸੇ ਤਰ੍ਹਾਂ ਪ੍ਰਤਾਪ ਬਾਜਵਾ, ਸ਼ਮਸ਼ੇਰ ਦੁੱਲੋ, ਰਾਣਾ ਸੋਢੀ, ਸੁਰਜੀਤ ਕੌਰ ਬਰਨਾਲਾ ਅਤੇ ਮਹਿੰਦਰ ਸਿੰਘ ਕੇ.ਪੀ. ਦੇ ਪਰਿਵਾਰਾਂ ਦੇ ਮੈਂਬਰ ਵੀ ਇਸ ਲਿਸਟ ਵਿੱਚ ਕਿਸੇ ਨਾ ਕਿਸੇ ਅਹੁਦੇ ਤੇ ਬਿਰਾਜਮਾਨ ਨੇ... ਪਰਿਵਾਰਵਾਦ ਅਕਾਲੀ ਦਲ 'ਚ ਵੀ ਹਾਵੀ ਹੈ... ਬਾਦਲਾਂ ਦਾ ਸਾਰਾ ਪਰਿਵਾਰ ਮਿਨਿਸਟਰਾਂ ਦੇ ਅਹੁਦੇ ਮਾਣ ਰਿਹਾ ਹੈ... ਸਵਾਲ ਇਹ ਉੱਠਦਾ ਹੈ ਕਿ ਕਾਂਗਰਸ ਅਕਾਲੀ ਦਲ ਨਾਲੋਂ ਕਿਵੇਂ ਵੱਖਰੀ ਹੈ? ਹੁਣ ਦੂਜੀ ਗੱਲ ਲੈ ਲਓ। ਆਪਣੇ ਅਮਰੀਕਾ ਦੌਰੇ ਦੌਰਾਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਉਹ ਪੰਜਾਬ ਵਿੱਚੋਂ ਮਾਫੀਆ ਰਾਜ ਖਤਮ ਕਰ ਦੇਣਗੇ... ਉਹਨਾਂ ਦਾ ਇਸ਼ਾਰਾ ਟਰਾਂਸਪੋਰਟ, ਸ਼ਰਾਬ, ਰੇਤ ਅਤੇ ਕੇਬਲ ਮਾਫੀਆ ਤੇ ਸੀ... ਜੇ ਕਾਂਗਰਸ ਦੀ ਲਿਸਟ ਉੱਤੇ ਝਾਤੀ ਮਾਰੀਏ ਤਾਂ ਇਸ ਵਿੱਚ ਬਹੁਤ ਸਾਰੇ ਲੋਕ ਉਹ ਨੇ ਜਿਹੜੇ ਇਹਨਾਂ ਸਾਰੇ ਮਾਫੀਆ ਵਿੱਚ ਸਿੱਧੇ ਜਾਂ ਅਸਿੱਧੇ ਤੌਰ ਤੇ ਹਿੱਸੇਦਾਰ ਆ... ਲਿਸਟ ਵਿੱਚ 4-5 ਮੈਂਬਰ ਤਾਂ ਸ਼ਰਾਬ ਦੇ ਕਾਰੋਬਾਰ ਕਰਦੇ ਨੇ... ਇਸੇ ਤਰ੍ਹਾਂ ਕਰੀਬ ਅੱਧਾ ਦਰਜਨ ਲੋਕ ਰੇਤਾ ਅਤੇ ਕੇਬਲ ਮਾਫੀਆ ਵਿੱਚ ਸ਼ਾਮਿਲ ਨੇ... ਉਹਨਾਂ ਦੀ ਇਸ ਮਾਫੀਆ ਦੇ ਵਿੱਚ ਹਿੱਸੇਦਾਰੀ ਆ। ਤਾਂ ਫਿਰ ਕਾਂਗਰਸ ਅਕਾਲੀ ਦਲ ਨਾਲੋਂ ਵੱਖਰੀ ਕਿਵੇਂ ਹੋਈ? ਤੁਹਾਨੂੰ ਨਹੀਂ ਲੱਗਦਾ ਕਿ ਇਹ ਦੋਵੇਂ ਇੱਕੋ ਹੀ ਥਾਲੀ ਦੇ ਚੱਟੇ ਵੱਟੇ ਨੇ? ਵੈਸੇ ਤਾਂ ਵੋਟਾਂ ਵੇਲੇ ਲੋਕਾਂ ਨੇ ਆਪੇ ਹੀ ਹਿਸਾਬ ਕਿਤਾਬ ਲਾ ਲੈਣਾ।